ਆਓ ਮੇਰੇ ਦੇਸ਼ ਦਾ ਚੰਗਾ অলਵੇਜ਼ ਰਿਸਪੈਕਟ ਆਲਵੇਜ਼ ਰਿਸਪੈਕਟ ਦਸ ਆਪਣਾ ਓਹ ਜੋੜੀ ਜੀ ਕਰਨ ਵਾਲੀ ਆ ਕਰਨ ਜਦੋਂ ਮੇਰੀ ਫਿਲਮ ਆਈ ਸੀ ਸਰਦਾਰ ਜੀ ਉਹ ਫਰਵਰੀ ਚ ਬਣੀ ਸੀ ਜਦੋਂ ਆਲਰੇਡੀ ਮੈਚ ਖੇਲਦੇ ਬੈਸੇ ਸਾਰੇ ਤੇ ਅਸੀਂ ਜਿਹੜੇ ਸਾਡੇ ਬਹੁਤ ਹੀ ਦੁਖਦਾਈ ਘਟਨਾ ਹੋਈ ਪਹਿਲਗਾਮ ਅਟੈਕ ਦੀ ਅਸੀਂ ਉਦੋਂ ਵੀ ਦੰਦਾ ਕੀਤੀ ਉਦੋਂ ਵੀ ਅਰਦਾਸ ਕੀਤੀ ਅੱਜ ਵੀ ਅਰਦਾਸ ਕਰਦੇ ਆ ਕਿ ਜਿਨ੍ਹਾਂ ਨੇ ਵੀ ਉਹ ਹਮਲਾ ਕੀਤਾ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਅਸੀਂ ਅਪ੍ਰਦੇਸ਼ ਦੇ ਬਾਹਰ ਪਰ ਜਿਹੜੇ ਹੁਣ ਮੈਚ ਹੋਏ ਇਹਦਾ ਤੇ ਮੇਰੀ ਫਿਲਮ ਦਾ ਫਰਕ ਬਹੁਤ ਹੈ ਸਾਡੀ ਫਿਰ ਪਹਿਲਾਂ ਸ਼ੂਟ ਹੋਈ ਸੀ ਮੈਚ ਬਾਅਦ ਸ਼ੂਟ ਹੋਈ ਮਨਸ਼ੂ ਮੀਂਹ ਦਾ ਫੋਰ ਲੱਗਿਆ ਤੇ ਜੀ ਦਸਾਂ ਨੂੰ ਦੇਸ਼ ਦੇ ਖਿਲਾਫ ਦੇ ਫੋਰ ਦੇ ਦਿੱਤਾ ਪਰ ਪੰਜਾਬੀ ਤੇ ਸਰਦਾਰ ਕੌਮ ਕਦੇ ਦੇਸ਼ ਦੇ ਖਿਲਾਫ ਨਹੀਂ ਜਾ ਸਕਦੀ ਮੇਰੇ ਕੋਲ ਬਹੁਤ ਜਵਾਬ ਹੈ ਮੈਂ ਚੁੱਪ ਰਿਆ ਮੈਂ ਆਪਣੇ ਅੰਦਰ ਰੱਖਿਆ ਸਾਰੀਆਂ ਗੱਲਾਂ ਮੈਂ ਬੋਲਿਆ ਨਹੀਂ ਮੇਰੇ ਕੋਲ ਜਵਾਬ ਬਹੁਤ ਹੈ ਇਹ ਹੈ ਕਿ ਕੋਈ ਕੁਝ ਵੀ ਗਵੇ ਤੁਹਾਨੂੰ ਤੁਸੀਂ ਉਹ ਜ਼ਹਿਰ ਨੂੰ ਆਪਣੇ ਅੰਦਰ ਨਹੀਂ ਲੈ ਕੇ ਜਾਣਾ ਇਹ ਮੈਂ ਸਿੱਖਿਆ ਇਹ ਲਾਈਫ ਸਿਖਿਆ इस करके मैं बोलिया नहीं मैं चुप रहा पर थोड़ा प्यार इना है अब मेरे देश का झक्का मैं देखा तो मेरे तो रहा नहीं गया <laughs> बहुत थैंक यू थैंक सोमी बहुत बहुत शुक्रिया गलत होर भी बहुत है करने वाली पर आराम जूद है हरा बोला दूध है छे कि मैं उस जाता